ਬਾਈ ਚਾਂਬਲ ਗਏ ਤੁਸੀਂ ਥੋਥੋ ਅੱਕੇ ਤਾਂ ਹੁਣ ਕੋਠਿਆਂ ਤੇ ਕਣਕ ਬੀਜਣੀ ਪੈਣੀ ਆ ਸਾਨੂੰ।
ਬਾਈ ਚਿੱਤੜਾਂ ਦੇ ਬੀਜ ਲੱਭਣਾ ਦੀ।
ਬਾਈ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਫਿਰ।
ਅਸੀਂ ਦਸ ਅਸੀਂ ਬਾਈ ਦਸ, ਮੇਰਾ ਵੀ ਨਹੀਂ ਚੱਲਦਾ ਬਾਈ, ਮੇਰੇ ਕਿਹੜਾ ਟਰਾਲੇ ਚੱਲਦੇ ਆ।
ਉਹ ਕੀ ਹਾਲ ਆ ਬਾਈ?
ਬਹੁਤ ਵਧੀਆ ਬਰਾੜਾ, ਤੂੰ ਦੱਸ ਬਾਈ।
ਵਧੀਆ ਵਧੀਆ, ਹੋਰ ਠੀਕ ਠਾਕ ਆ ਬਾਈ?
ਵਧੀਆ ਵਧੀਆ ਬਾਈ।
ਕਿਵੇਂ ਸਿਰ ਜਾ ਫੜੀ ਬੈਠਾ?
ਨਹੀਂ ਸਿਰ ਤਾਂ ਨਹੀਂ ਬਾਈ, ਊਂ ਬਸ ਆ ਵੱਢ ਕੇ ਬੈਠੇ ਹੁਣ ਸਾਹ ਲੈਂਦੇ ਸੀਗੇ।
ਲੋਕਾਂ ਨੇ ਤਾਂ ਵਾਹ ਬੂਤੀ ਗੋਭੀ ਯਾਰ, ਤੂੰ ਕਿਉਂ ਨਹੀਂ ਵਾਹੁੰਦਾ? ਐਵੇਂ ਹੀ ਮੰਜਾ ਭਰ ਕੇ ਬਾਈ ਵਿਕਦੀ ਵੁਕਦੀ ਤਾਂ ਹੋਊਗੀ, ਨਹੀਂ ਵਿਕਦੀ ਯਾਰ?
ਵਿਕਦੀ ਹੈ ਬਾਈ, ਵਧੀਆ ਵਿਕੀ ਜਾਂਦੀ ਹੈ, ਇੱਥੇ ਲੈ ਜਾਂਦੇ ਆ।
ਅੱਛਾ, ਇੱਥੋਂ ਲੈ ਲੂ ਜਾਂਦੇ, ਵਧੀਆ ਆਉਂਦਾ ਹੈ ਕੰਮ।
ਹੂੰ, ਸ਼ਹਿਰ ਨਹੀਂ ਜਾਂਦੇ ਯਾਰ, ਸ਼ਹਿਰ ਬੜਾ ਮੰਦਾ।
ਹੂੰ, ਲੈ ਕੇ ਜਾਣੀ ਸੀ ਗੋਭੀ ਯਾਰ ਬਾਈ ਮੈਂ ਵੀ।
ਲੈ ਜਾ ਲੈ ਜਾ ਬਾਈ, ਆਪਾਂ ਹੋਰ ਵੱਡੀ ਕਾਹਦੇ ਵਾਸਤੇ ਆ, ਬਣਾਓ ਵਧੀਆ ਬਿਨਾਂ ਰੇ ਸਪਰੇ ਵਾਲੀ ਹੈ।
ਬਿਨਾਂ ਰੇਹ ਸਪਰੇ ਵਾਲੀ ਹੈ।
ਹੂੰ
ਠੀਕ ਆ, ਉਹ ਤਾਂ ਵਧੀਆ ਯਾਰ ਹਨਾ।
ਹੂੰ।
ਲੈ ਚੱਲ ਯਾਰ, ਹੁਣ ਦੋ ਦਿਨਾਂ ਦੀ ਆਏ ਤਾਂ ਹੈਗਾ। ਉਹ ਮੈਨੂੰ ਵੀ ਛੁੱਟੀ ਸੀ ਯਾਰ ਅੱਜ ਤੇ ਹੈ ਇੱਥੇ ਹੀ ਆ ਬਾਈ, ਲੋਕਲ ਹੀ ਆ ਹੁਣ ਤਾਂ ਯਾਰ, ਪਿੰਡ ਹੀ ਆ ਗਿਆ ਸੀਗਾ ਮੈਂ।
ਅੱਛਾ, ਹੁਣ ਕਿੱਥੇ ਡਿਊਟੀ ਬਾਈ? ਵਧੀਆ ਪਿੰਡ ਵਾਲੀ ਸਬਜ਼ੀ ਖਾਣ ਨੂੰ ਬਹੁਤ ਜੀ ਕਰਦਾ ਹੋਣਾ।
ਬਹੁਤ ਬਹੁਤ ਯਾਰ, ਕੀ ਕਰਦਾ ਹੀ ਕਰਦਾ ਨਾ।
ਹੂੰ, ਹੋਰ ਨਹੀਂ ਨਹੀਂ, ਗੋਭੀ ਬਹੁਤ ਵਧੀਆ।
ਚੰਗੀ ਆ ਗੋਭੀ ਊਂ। ਹੂੰ, ਚੱਲ ਠੀਕ ਆ ਫਿਰ। ਹਾਂ ਬਾਈ,
ਠੀਕ ਹੈ ਠੀਕ ਹੈ ਬਾਈ। ਬਰਾੜ ਬਾਈ,
ਹਾਂਜੀ।
ਪੈਸੇ ਤਾਂ ਦੇ ਜਾ ਬਾਈ ਯਾਰ ਗੋਭੀ ਦੇ।
ਪੈਸੇ ਕਿਹੜਾ ਬਾਈ, ਇਹ ਊਂ ਕਿਹੜਾ ਵਿਕਦੀ ਆ ਬਾਈ, ਪੈਸਿਆਂ ਦਾ ਕੀ ਯਾਰ, ਆਪਾਂ ਨੂੰ ਤਾਂ ਮੂੰਹ ਮੱਥਾ ਬਾਈ।
ਇਹ ਵਿਕਦੀ ਕਿਉਂ ਨਹੀਂ ਬਈ? ਵੇਚਣ ਵਾਸਤੇ ਬੈਠਾ ਮੈਂ, ਹੋਰ ਕਾਹਤੋਂ ਵੱਢਦਾ ਬਈ? ਮੈਂ ਵੀ ਵਾਹ ਦਿੰਦਾ ਜੇ ਨਹੀਂ ਵਿਕਦੀ ਤਾਂ।
ਨਹੀਂ ਤੇ ਬਾਈ ਯਾਰ ਦੋ ਰੁਪਈਏ ਤੇ
ਜੇ ਗੱਲ ਸੁਣ, ਸੋਡੇ ਵਰਗਿਆਂ ਕਰਕੇ ਤਾਂ ਲੋਕ ਵਾਹੀ ਜਾਂਦੇ ਆ।
ਕਿਉਂ ਬਾਈ ਸਾਡੇ ਵਰਗੇ
ਹੁਣ ਨਹੀਂ ਵਿਕਦੀ, ਤੂੰ ਫ੍ਰੀ ਲੈ ਕੇ ਆਣੀ ਆ, ਤੂੰ ਖਾ ਹੀ ਨਾ ਜੇ ਨਹੀਂ ਵਿਕਦੀ ਤਾਂ। ਇਹ ਜੇ ਨਹੀਂ ਗੋਭੀ ਤੁਹਾਨੂੰ ਚੰਗੀ ਲੱਗਦੀ ਲੋਕਾਂ ਨੂੰ, ਤੁਹਾਨੂੰ ਲੱਗਦੀ ਉਹ ਦੀਵਾਲੀ ਤੋਂ ਪਹਿਲਾਂ ਵਾਲੀ ਰੇਹ ਸਪਰੇ ਵਾਲੀ
ਬਾਈ ਯਾਰ ਕੀ ਐਵੇਂ ਕੀ ਗੋਭੀ ਲੈ ਕਿੰਨਾ ਕਾ ਬਾਈ ਯਾਰ
ਗੋਭੀ। ਬਾਈ ਤੂੰ ਮਾਸਟਰ ਲੱਗਿਆ, ਤਨਖਾਹ ਕਿੰਨੀ ਆ ਤੇਰੀ?
ਹੈਗੀ ਆ ਬਾਈ ਸੱਠ ਸੱਤਰ ਹਜ਼ਾਰ।
ਜੇ ਸਰਕਾਰ ਇੱਕ ਮਹੀਨਾ ਨਾ ਦੇਵੇ, ਧਰਨੇ ਕਿਵੇਂ ਲਾਉਣੇ ਆ ਤੁਸੀਂ?
ਬਾਈ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਫਿਰ।
ਅਸੀਂ ਦਸ ਅਸੀਂ ਬਾਈ ਦਸ, ਮੇਰਾ ਵੀ ਨਹੀਂ ਚੱਲਦਾ ਬਾਈ, ਮੇਰੇ ਕਿਹੜਾ ਟਰਾਲੇ ਚੱਲਦੇ ਆ, ਤੇ ਮੈਂ ਨਾ ਤਾਂ ਧਰਨਾ ਵੀ ਨਹੀਂ ਲਾ ਸਕਦਾ ਕੋਈ ਇਹਦਾ ਗੋਭੀ ਦਾ, ਇਹਦਾ ਤਾਂ ਕੋਈ ਹੈ ਵੀ ਨਹੀਂ ਰੇਟ ਹਜੇ, ਝੋਨੇ ਕਣਕ ਵਾਲੇ ਤਾਂ ਲਾ ਸਕਦੇ ਆ।
ਕਿਉਂ ਬਾਈ ਤੁਹਾਡਾ
ਤੇ ਆ ਕਿੰਨੀ ਆ ਇਹ? ਕਿ ਦੋ ਕਿਲੋ ਆ। ਰੁਪਈਏ ਪਤਾ ਕਿੰਨੇ ਬਣਦੇ ਨੇ? ਚਾਲੀ ਰੁਪਈਏ ਬਣਦੇ। ਚਾਲੀ ਚਾਲੀ ਰੁਪਈਆ ਪਿੱਛੇ ਕਿਉਂ ਹਜ਼ਾਰ ਲਵਾਉਣੇ ਮੈਂ
ਬਾਈ ਚਾਲੀ ਕਾਹਦੀ ਯਾਰ, ਦੋ ਰੁਪਈਏ ਗੋਭੀ ਆ, ਕੀ ਪੰਜ ਰੁਪਈਏ ਨਹੀਂ ਯਾਰ ਐਵੇਂ ਹਵਾ।
ਦੋ ਬਾਈ? ਪੰਜ ਕਿੱਥੇ ਆ? ਲਿਆ ਜਿੱਥੇ ਪੰਜ ਹੈਗੀ ਆ, ਫੜਾ ਉਰੇ।
ਬਾਈ ਹੁਣ ਵੇਖ ਲਾ ਯਾਰ ਤੂੰ
ਵੇਖ ਕਾਹਦਾ ਪਤੰਦਰਾ, ਚੱਲ ਕੋਈ ਅਨਪੜ੍ਹ ਬੰਦਿਆਂ ਨਾਲ ਮੱਥਾ ਮਾਰ ਗਏ, ਸਾਨੂੰ ਤਾਂ ਐਂ ਸੀ ਪੁਰਾਣੇ ਬੰਦੇ ਹੀ ਉਹ ਆ, ਤੁਸੀਂ ਪੜ੍ਹੇ ਲਿਖੇ ਮਾਸਟਰ ਲੱਗੇ, ਉਹ ਮੁਲਾਜ਼ਮ ਬੰਦੇ ਤੁਸੀਂ ਤਾਂ ਨਾ ਕਰੋ। ਉਹ ਬਈ ਹੁਣ ਕਿਸਾਨ ਨਹੀਂ ਰਹਿ ਗਏ।
ਹੁਣ ਬਾਈ ਯਾਰ।
ਮੈਂ ਤਾਂ ਇੱਥੇ ਬਈ ਬੈਠਾ, ਵੱਡੀ ਪਿੰਡ ਵਾਲੀ ਲੈ ਕੇ ਜਾਣਗੇ ਤੇ ਵਧੀਆ ਹੱਸ ਕੇ ਪੈਸੇ ਦੇ ਕੇ ਜਾਂਦੇ ਆ। ਕੋਈ ਆਹ ਸਾਡੇ ਗਰੀਬ ਆਉਂਦੇ ਮਾਝੀ ਸਿੱਖ, ਉਹ ਸਾਰੇ ਪੈਸੇ ਵੱਧ ਦੇ ਜਾਣ ਆਪਣੀ ਦਸ ਰੁਪਈਓ, ਉਹਨਾਂ ਨਾਲੋਂ ਵੀ ਤੂੰ ਤਾਂ ਗੁ- ਗਿਆ ਗੁਜ਼ਰਿਆ ਬਈ ਯਾਰ।
ਬਾਈ ਗਲਤ ਆ ਯਾਰ ਤੇਰੀ, ਸਹੀ ਆ ਬਾਈ ਯਾਰ।
ਜਾਂ ਆਪਦੀ ਲਾ ਲਿਆ ਕਰੋ, ਨਹੀਂ ਪੈਸੇ ਲਾਉਣੇ।
ਬਾਈ ਸਾਡੇ ਤਾਂ ਯਾਰ ਕੰਮ ਹੁਣ ਟਾਈਮ ਹੀ ਨਹੀਂ ਹੁੰਦਾ ਇੰਨਾ ਬਾਈ, ਟਾਈਮ ਹੀ ਨਹੀਂ ਹੁੰਦਾ, ਵਾਹਣ ਵੀ ਠੇਕੇ ਤੇ ਆ ਬਾਈ।
ਵਾਹਣ ਠੇਕੇ ਤੇ ਹੋਊਗਾ, ਵਾਹਣ ਠੇਕੇ ਤੇ ਹੋਣਾ। ਹਾਂ ਬਸ ਕੋਈ ਦੋ ਮਰਲੇ ਰੱਖ ਲਿਆ ਕਰੋ ਬਈ ਉੱਥੇ ਨਾਲ ਮੋਟਰ ਤੇ। ਮੈਂ ਪਨੀਰੀ ਲੈ ਜਾ ਕਰੋ, ਫ੍ਰੀ ਲੈ ਜਾ ਕਰੋ ਮੈਥੋਂ।
ਬਾਈ ਜੱਟੋ ਤੁਸੀਂ ਹਕਾਰ ਗਏ।
ਅਸੀਂ ਨਹੀਂ ਬਾਈ ਹਕਾਰੇ, ਤੁਸੀਂ ਖਾਣ ਵਾਲੇ ਲੋਕ ਨਾ, ਤੁਹਾਨੂੰ ਪਾਈਦੀ ਨਹੀਂ ਸਾਫ ਸੁਥਰੀ। ਇਹੀ ਬਈਏ ਤੋਂ ਵਿੱਚ ਟੱਟੀ ਪਿਸ਼ਾਬ ਵਾਲਾ ਪਾਣੀ ਲੱਗਦਾ ਨਾਲਿਆਂ ਦਾ ਗੰਦਿਆਂ ਦਾ, ਉੱਥੇ ਲੋਟ ਆਉਣੇ ਆ ਤੁਸੀਂ।
ਅਸੀਂ ਤਾਂ ਪਾਣੀ ਆ।
ਬਾਹਰ ਵਿੱਚ ਪਾਣ ਵਿੱਚ ਥੁੱਕੀ ਜਾਂਦੇ ਵਿੱਚ ਉਹੀ। ਇੱਥੇ ਤੁਹਾਨੂੰ ਸਾਫ ਸੁਥਰਾ ਕੰਮ ਆ, ਤਾਜ਼ੀ ਹੁਣ ਵੱਢੀ ਆ, ਬੈਠੇ ਆ ਹਜੇ ਸਾਹ ਵੀ ਨਹੀਂ ਲਿਆ, ਮੁੜਕਾ ਵੀ ਨਹੀਂ ਸੁੱਕਿਆ, ਠੰਡ 'ਚ ਮੁੜਕਾ ਆਉਂਦਾ ਲੈ।
ਨਹੀਂ ਬਾਈ, ਚਾਂਬਲ ਗਏ ਤੁਸੀਂ ਥੋਥੋ ਅੱਕੇ ਤਾਂ ਹੁਣ ਕੋਠਿਆਂ ਤੇ ਕਣਕ ਬੀਜਣੀ ਪੈਣੀ ਆ ਸਾਨੂੰ।
ਬਾਈ ਚਿੱਤੜਾਂ ਦੇ ਬੀਜ ਲਾ ਆਪਣਾ ਦੀ, ਕਿੱਥੇ ਮਰਜ਼ੀ ਬੀਜ ਲਾ ਬਾਈ, ਗੋਭੀ ਵੀ ਬੀਜ ਲਈ, ਠੀਕ ਆ, ਪਨੀਰੀ ਮੈਂ ਦੇ ਦੂੰ ਤੈਨੂੰ।
ਤੇ ਫਿਰ ਬਾਈ ਅਸੀਂ ਇੱਕ ਕੀ ਹੋ ਗਿਆ ਹੁਣ, ਤੂੰ ਪਿੰਡ ਦਾ ਮੂੰਹ ਮੱਥਾ ਵੀ ਨਹੀਂ ਬਾਈ ਰੱਖਿਆ ਯਾਰ ਜਮਾਂ ਮੇਰੇ ਨਾਲ।
ਮੂੰਹ ਮੱਥਾ ਕਾਹਦਾ ਰੱਖਾਂ, ਮੇਰਾ ਮੂੰਹ ਮੱਥਾ ਰੱਖ, ਅੱਗੇ ਮੰਦਾ ਹੈ। ਜਿਹੜੀ ਸੱਤਰ ਅੱਸੀ ਰੁਪਏ ਵਾਲੀ ਚੀਜ਼ ਤੁਹਾਨੂੰ ਮੈਂ ਪੰਦਰਾਂ ਵੀਹ ਰੁਪਏ ਕਿਲੋ ਦੇਈ ਜਾਂਦਾ।
ਬਾਈ ਮੇਰੀ ਗੱਲ ਸੁਣ, ਤੁਸੀਂ ਇੱਕ ਥੈਲੀ ਪਾਉਣੀ ਆ, ਤੁਹਾਡਾ ਕਿੱਲਾ ਭਰ ਜਾਂਦਾ ਗੋਭੀ ਨਾਲ, ਤੁਹਾਡਾ ਢੱਡ ਹੀ ਨਹੀਂ ਭਰਦਾ ਬਾਈ। ਕਿੰਨੇ ਕੁ ਦੀ ਥੈਲੀ ਆ ਉਹ ਬੀਜ ਦੀ?
ਪੁੱਤ ਤੁਹਾਡਾ ਬੁੜਾ ਨਾ ਖੇਤੀ ਕਰਦਾ ਰਿਹਾ ਤੇ ਉਹਨੂੰ ਪੁੱਛੀ ਜਾ ਕੇ ਖੇਤੀ ਕਿਵੇਂ ਹੁੰਦੀ ਹੈ। ਤੇ ਆ ਸਬਜ਼ੀ ਤਾਂ ਸਾਰੇ ਪਿੰਡ ਚੋਂ ਮੈਂ ਹੀ ਕਰਦਾ, ਇਹਦਾ ਕੋਈ ਮੂੰਹ ਹੀ ਨਹੀਂ ਕਰਦਾ। ਆ ਪਾਣੀ ਖੜਾ ਇਹ ਚ ਵੇਖ ਲੈ ਮੀਂਹ ਦਾ, ਤੇ ਵਿੱਚ ਠੰਡੇ ਬਰਫ ਵਰਗਾ, ਪੈਰ ਨੰਗਾ ਕਰਕੇ ਜਾ ਉੱਥੋਂ ਤਾਈਂ ਜਾ ਵੜਾ ਤੇ ਫ੍ਰੀ ਲੈ ਜੀ ਲਾ ਬੂਟ।
ਉੱਥੋਂ ਤਾਈਂ ਮੈਂ ਹੂੰ ਮੈਂ ਤਾਂ ਉਹੀ ਤਾਂ ਲਿਬੜਦੇ ਆ ਯਾਰ, ਮੈਂ ਨਹੀਂ ਦੋ ਹਜ਼ਾਰ ਦੇ ਬੂਟ ਖਰਾਬ ਹੋ ਜਾਣਗੇ ਮੇਰੇ।
ਹਾਂ ਲਾ, ਕੋਈ ਕਿੱਲਾ ਉਸਰੀ ਆ, ਭੱਜਿਆ ਜਾਂ ਭੱਜਿਆ, ਬੂਟ ਲਾ ਕੇ, ਬੂਟ ਲਾ ਕੇ।
ਮੈਂ
ਨਹੀਂ ਦੋ ਹਜ਼ਾਰ ਦੇ ਤੇਰੇ ਖਰਾਬ ਹੋਣਗੇ, ਜਾ ਹੁਣ ਖੜਦਾ ਕਦੋਂ ਆ? ਫ੍ਰੀ ਲੈ ਜੀ ਆਪਣੇ ਪੰਜ ਕਿਲੋ ਲੈ ਜਾ।
ਨਹੀਂ ਮੈਂ ਨਹੀਂ ਨਹੀਂ ਮੈਂ ਨਹੀਂ ਜਾਂਦਾ, ਤੂੰ ਤਾਂ ਨਹੀਂ ਯਾਰ, ਮੈਂ ਨਹੀਂ ਜਾਂਦਾ ਬਾਈ, ਮੈਂ ਤਾਂ ਰਹਿਣ ਦੇ ਯਾਰ ਕੰਮ
ਬਾ ਫਿਰ ਉਹ ਡੰਡੀ ਆ ਬਾਈ ਪਿੰਡ ਨੂੰ ਤੇ ਉਹੀ ਪਿਆ ਜਿਹੜੇ ਰਾਹ ਆ।
ਨਹੀਂ ਦਿੰਦਾ ਹੁਣ ਤੂੰ।
ਨਾ ਨਾ ਪੈਸੇ ਲੈ
ਕਿੰਨੇ ਪੈਸੇ ਹੋਰ ਲੈ ਲਾ, ਦੋ ਰੁਪਈਏ ਵੱਧ।
ਚਾਲੀ ਰੁਪਏ ਨਾ ਗਿਣ ਕੇ ਹੱਥ ਤੇ ਰੱਖ ਦੇ, ਤੇ ਮੈਂ ਇੰਨੀ ਪਕਾਈ ਹੈ ਨੀ ਨਾ ਮੇਰੇ ਕੋਲ ਟਾਈਮ ਇੰਨਾ ਹੈਗਾ। ਤਾਂ ਕਿ ਅਗਲਾ ਪਿੰਡ 'ਚ ਮੁੜ ਕੇ ਸਬਜ਼ੀ ਨਹੀਂ ਦਿੰਦਾ, ਤੁਹਾਡੇ ਵਰਗੇ ਰੜ ਰੜਦਾਰ ਹੀ ਨਹੀਂ ਨਿਕਲਦਾ।
ਆ ਗੂਗਲ ਪੇ ਕਰ ਦੂੰਗਾ।
ਗੂਗਲ ਗਾਗਲ ਨਹੀਂ, ਹੁਣ ਪੈਸੇ ਕਰ ਉਹਨੇ।
ਉਹ ਹੈ ਨਹੀਂ, ਮੈਂ ਤਾਂ ਉਹ ਆਇਆ ਸੀ ਫਿਰ
ਕਿਵੇਂ ਬਾਈ?
ਬਾਈ ਗੂਗਲ ਪੇ ਕਰ ਦੂੰ, ਮੈਂ ਤਾਂ ਫਿਰ ਉਹੀ ਆ ਗਿਆ ਸੀ ਯਾਰ।
ਲੈ ਜਾ ਭਰਾਵਾ, ਹੁਣ ਤੈਨੂੰ ਕੀ ਆਖ ਕੇ, ਤੇਰੇ ਤਾਂ ਮੈਂ ਹਜ਼ਾਰ ਹੀ ਲਾਉਣਾ ਸੀਗਾ।
ਮੈਂ ਮੰਨਦਾ ਬਾਈ ਗਲਤੀ ਹੋ ਗਈ ਯਾਰ, ਮੈਂ ਸਮਝ ਗਿਆ ਸਾਰੀ ਗੱਲ ਤੁਹਾਡੀ।
ਗਾਂ ਨੂੰ ਦੇ ਜੀ ਭਰਾ ਬਣ ਕੇ ਚਾਲੀ ਰੁਪਏ ਗੂਗਲ ਪੇ ਨਹੀਂ ਇੱਥੇ ਲੰਘਦੇ ਟਾਪ ਤੇ ਫੜਾ ਦੀ, ਗਾਂ ਨੂੰ ਜਦੋਂ ਆਇਆ ਲੈ ਜਾ ਕਰ ਸਬਜ਼ੀ। ਤੁਹਾਨੂੰ ਇੰਨਾ ਹੀ ਵਧੀਆ ਤਾਜ਼ੀ ਸਬਜ਼ੀ ਮੈਂ ਖਵਾਈ ਹੈ ਨਾ, ਮੈਂ ਲਾਉਣੋਂ ਹਟ ਗਿਆ ਨਾ, ਤੁਹਾਨੂੰ ਤਾਜ਼ੀ ਸਬਜ਼ੀ ਨਹੀਂ ਮਿਲਣੀ। ਜਾ ਭੱਜ, ਚਾਰ ਦਿਨਾਂ ਦੀ ਬੇਹੀ ਹੁੰਦੀ ਹੈ।
ਜੱਟ ਨੂੰ ਅਕਲ ਨਹੀਂ, ਅਨਪੜ੍ਹ ਹੈਗਾ।
ਜਮਾਂ ਹੀ ਯਾਰ ਰੱਜੇ ਪੁੱਜੇ ਨੇ ਸ਼ਰਮ ਲਾ ਰੱਖੀ ਹੈ ਬੰਦਿਆਂ ਨੇ।